ਹਿੱਸੇ ਤੇ ਅਸੀਂ ਕਿੱਥੋਂ ਦੇ ਦਈਏ? ਇਹ ਤਾਂ ਹੋ ਗਿਆ ਨਾ ਵੀ 30 ਫੁੱਟ ਥੱਲੇ ਚੱਲ ਰਿਹਾ ਜੀ ਪੌਂਗ ਡੈਮ। ਉਹ 2 ਮੀਟਰ ਚੱਲ ਰਿਹਾ ਹੈ। ਸਾਡੇ ਕੋਲ ਇਕੱਲਾ ਪਾਣੀ ਤਾਂ ਹੈ ਜਿਹੜਾ ਸਾਡੀ ਲਾਈਫ ਹੈ। ਮਤਲਬ ਤੁਸੀਂ ਹੈਰਾਨ, ਮੈਂ ਇਸ ਗੱਲ ਤੋਂ ਹੈਰਾਨ ਹਾਂ ਕਿ ਉਹ ਚਲੋ ਮੇਰੀ ਮੋਗੇ ਵਾਲੇ ਵੀ ਆ ਕੇ ਕਹਿ ਦਿੰਦੇ ਆ ਵੀ ਟੇਲ ਤੇ ਅਸੀਂ। ਮੈਂ ਕਿਹਾ ਯਾਰ ਮੋਗਾ ਤਾਂ ਵਿਚਾਲੇ ਆ, ਉਹ ਕਹਿੰਦੇ ਜਦੋਂ ਪਾਣੀ ਨਹੀਂ ਪਹੁੰਚਦਾ ਤਾਂ ਟੇਲ ਤੇ ਨਹੀਂ। ਫਿਰ ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ ਟੇਲ ਤੇ ਹੈ। ਟੇਲ ਹੋ ਗਿਆ ਮਤਲਬ ਪੂੰਛ ਵਾਲਾ ਪਾਸਾ। ਆ ਤਾਂ ਸਿਰ 'ਚ ਪਾਣੀ ਹੈ ਨਹੀਂ ਇੱਥੇ। ਹੁਣ ਤੁਹਾਡੇ ਨਹਿਰਾਂ ਤੁਹਾਡੇ ਖੇਤਾਂ ਨੂੰ ਵੀ ਜਾਂਦੀਆਂ, ਪਾਣੀ ਹੈ ਨਹੀਂ। ਆ ਹੁਣ ਆਪਾਂ ਮੋਗੇ ਲਾ ਕੇ 10,000 ਏਕੜ ਨੂੰ ਆਪਾਂ ਕੀਤਾ। ਹਜੇ ਹੋਰ ਕਰਨਾ, ਹੋਰ ਵੀ ਕਰਨਾ ਪਾਣੀ। ਕਿੱਥੋਂ? ਇੱਥੋਂ ਤਾਂ ਨਿਕਲਦਾ ਪਾਣੀ, ਪਰ ਸਭ ਤੋਂ ਪਹਿਲਾਂ ਹੱਕ ਤੁਹਾਡਾ ਹੀ ਹੈ ਨਾ। ਗੁਰਦੁਆਰਾ ਸਾਹਿਬ ਵਾਲੇ 1 ਕਿਲੋਮੀਟਰ ਭਾਖੜਾ। ਪਾਣੀ ਦੀ ਘਾਟ ਉਹ ਵੀ ਕਰਾਂਗੇ, ਆਪਾਂ ਕਰਾਂਗੇ। ਬਸ ਆਹ ਤਾਂ ਸਾਡੀ ਹਾਲਤ ਹੈ। ਤੇ ਇੱਥੇ ਆ ਕੇ ਬਹਿ ਕੇ ਸਤਲੁਜ ਸਦਨ ਚ ਕਹਿੰਦੇ ਨੇ ਨਾਕਾ ਖੋਲ੍ਹ। ਇਹ ਨਹੀਂ ਚੱਲਣਾ, ਧੱਕਾ ਨਹੀਂ ਚੱਲਣਾ। ਤੁਹਾਡਾ ਸਾਥ ਦੀ ਜ਼ਰੂਰਤ ਪਊਗੀ, ਕਿਉਂਕਿ ਲੜਾਈ ਇਕੱਲੀ ਇਹ ਕੋਰਟਾਂ 'ਚ ਨਹੀਂ ਲੜੀ ਜਾਣੀ, ਇਹ ਸੜਕਾਂ ਤੇ ਵੀ ਹੈ। ਇਸ ਕਰਕੇ ਮੈਂ ਤੁਹਾਨੂੰ ਸਵੇਰੇ ਸਵੇਰੇ ਤੁਹਾਨੂੰ ਇੱਕ ਹੋਰ ਸੰਕਟ ਪੈ ਗਿਆ ਕਿ ਤੁਹਾਨੂੰ ਇੱਥੇ ਆਉਣਾ ਪਿਆ। ਸ਼ਾਂਤੀਪੂਰਵਕ ਤੁਸੀਂ ਇੱਥੇ ਬੈਠੇ, ਮੈਂ ਤੁਹਾਡਾ ਧੰਨਵਾਦ ਕਰਦਾ। ਆਪਾਂ ਨੇ ਕੋਈ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਕਰਨਾ ਜਿਹਦੇ ਨਾਲ ਇਹਨਾਂ ਨੂੰ ਕੋਈ ਲਾਅ ਐਂਡ ਆਰਡਰ ਦਾ ਜਾਂ ਕੋਈ ਹੋਰ ਕਹਿਣ ਦਾ ਕੋਈ ਮੌਕਾ ਮਿਲ ਜੇ, ਹੈ ਨਾ, ਕੋਈ ਬਹਾਨਾ ਮਿਲ ਜੇ ਵੀ ਤਾਂ ਐਂ ਹੋ ਗਿਆ ਜੀ, ਹੋ ਗਿਆ। ਕੋਈ ਆਪਾਂ ਇੱਥੇ ਟ੍ਰੈਫਿਕ ਜਾਂਦੀ ਨਹੀਂ, ਆਪਾਂ ਕੋਈ ਟ੍ਰੈਫਿਕ ਨਹੀਂ ਰੋਕੀ। ਉਸ ਦਿਨ ਵੀ ਮੈਂ ਹਰਜੋਤ ਨੂੰ ਕਹਿ ਕੇ ਗਿਆ, ਜਿਸ ਦਿਨ ਡੈਮ ਤੇ ਆਏ ਸੀ, ਕਿ ਲੋਕਾਂ ਨੂੰ ਨਹੀਂ ਰੋਕਣਾ, ਲੱਗੀ ਜਾਣ ਦਿਓ। ਵੀ ਜੇ ਕੋਈ ਆਊਗਾ ਨਾਕਾ ਖੋਲ੍ਹਣ ਨੂੰ, ਉਹਨੂੰ ਦੇਖ ਲਾਂਗੇ ਕੀ ਕਹਿੰਦਾ ਹੈ, ਨਾ। ਸੋ।